ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੰਮ੍ਰਿਤ ਵੀਰ ਦੇ ਕੋਲ ਆਏ ਆ ਦੋਸਤੋ। ਅੱਜ ਟੋਟਲ ਚਾਰ ਪਸ਼ੂ ਵਿਕਾਊ ਆ। ਮੱਝਾਂ ਝੋਟੀਆਂ ਆਪਾਂ ਤੁਹਾਨੂੰ ਸਾਰੀਆਂ ਦਿਖਾ ਦੇਣੀਆਂ ਨੇ, ਠੀਕ ਹੈ ਜੀ। ਚਾਰ ਆ, ਚਾਰੇ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਦੋ ਮਗਰ ਕੱਟੀਆਂ, ਦੋ ਮਗਰ ਮੇਲ ਕਾਫ ਆ, ਠੀਕ ਹੈ ਜੀ। ਇੱਕ ਬੂਰੀ ਦਿਖਾਵਾਂਗੇ, ਬਹੁਤ ਵੱਡੇ ਕੱਦ ਬੁੱਤ ਵਿੱਚ ਦੋਸਤੋ ਇਹ ਬੂਰੀ ਮੱਝ ਤੁਹਾਨੂੰ ਦਿਖਾ ਦਾਂਗੇ, ਸੂਈ ਸਵਾਈ ਆ, ਚੰਗੇ ਮਿਲਕ ਤੇ ਚੱਲ ਰਹੀ ਆ। ਪੂਰੀ ਡਿਟੇਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਅੱਜ ਤਰੀਕ ਦੋਸਤੋ ਦੋ ਅਗਸਤ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਅੱਠ ਵਜੇ ਦਾ। ਪਸ਼ੂ ਚੰਗੇ ਆ, ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਅਕੋਰਡਿੰਗ ਪਸ਼ੂਆਂ ਦੇ ਬਿਲਕੁਲ ਬਿਲਕੁਲ ਸਹੀ ਹੋਊਗਾ, ਵਾਜਬ ਹੋਊਗਾ। ਸੋ ਬਾਕੀ ਕੋਈ ਵੀਰ ਇੱਥੇ ਆ ਰਿਹਾ, ਸਾਰੇ ਪਸ਼ੂ ਸੋਏ ਆ, ਚੋ ਕੇ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਆਪਣੀ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਅੰਮ੍ਰਿਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ?
ਬਹੁਤ ਵਧੀਆ ਜੀ।
ਚਲੋ ਵਧੀਆ, ਚੰਗੇ ਚਾਹੀਦੇ ਅੰਮ੍ਰਿਤ। ਅੱਛਾ, ਤੇ ਅੱਜ ਅੰਮ੍ਰਿਤ ਜੀ ਦਾ ਜ਼ਿਕਰ ਕੀਤਾ ਆਪਾਂ, ਚਾਰ ਆਪਣੇ ਕੋਲ ਮੱਝਾਂ ਝੋਟੀਆਂ ਵਿਕਾਊ ਆ, ਸਾਰੇ ਪਸ਼ੂ ਸੋਏ ਆ?
ਹਾਂਜੀ ਹਾਂਜੀ ਹਾਂਜੀ। ਵੀਰੇ ਚਾਰੇ ਨਾਗ ਹੀ ਸੂਏ ਆ। ਇੱਕ ਪਹਿਲਣ ਝੋਟੀ ਸੂਈ, ਇੱਕ ਤੀਜਣ ਮੈਂ ਆ, ਦੂਜਣ ਆ, ਤੀਜਣ।
ਠੀਕ ਹੈ, ਠੀਕ ਹੈ। ਦੂਜੇ ਤੀਜੇ ਆ ਸੂਏ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ।
ਸਾਰੀਆਂ ਤਾਜ਼ੀਆਂ ਨਾੜੂ ਤੇ।
ਤੇ ਸੂਏ ਵੀ ਹਫ਼ਤੇ ਦੇ ਅੰਦਰ ਅੰਦਰ ਹੀ ਹੈ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ। ਲਓ ਦੋਸਤੋ, ਇੱਕ ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰਾਂਗੇ। ਬੂਰੀ ਮੱਝ ਤੁਹਾਨੂੰ ਦਿਖਾ ਦਾਂਗੇ, ਤਿਲਾਂ ਵਾਲੀ ਬੂਰੀ ਆ। ਕੱਦ ਕੁੱਦ ਜਿਹੜਾ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ, ਵੱਡਾ ਕੱਦ ਆ, ਵੇਲ ਬੂਲ ਦੀ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ, ਠੀਕ ਆ ਜੀ। ਹਾਈਟ ਕੱਦ ਬਹੁਤ ਸੋਹਣਾ। ਅਮਰਤ, ਇਹਦੇ ਦਿਨ ਕਿੰਨੇ ਅੱਜ ਸੂਈ ਨੂੰ ਹੋਏ ਆ?
ਵੀਰੇ ਇਹਨੂੰ ਹੋ ਹੀ ਚੱਲੇ, ਉਹ ਕੱਟਾ ਇਹਦਾ।
ਅੱਛਾ ਜੀ, ਠੀਕ ਹੈ ਜੀ। ਕਿੰਨੇ ਦਿਨ ਹੋਏ ਆ?
ਹਾਂ, ਬਾਰਾਂ ਕੁ ਦਿਨ ਹੋ ਗਏ ਵੀਰੇ।
ਠੀਕ ਹੈ, ਮਗਰ ਕੱਟਾ ਇਹਦੇ।
ਹਾਂਜੀ ਹਾਂਜੀ। ਦੁੱਧ ਹੋਊਗਾ ਇਹਦੇ ਥੱਲੇ ਤੇਰਾਂ ਕਿਲੋ ਪੱਕਾ।
ਠੀਕ ਹੈ,
ਸਿੱਧ ਕਰ ਜੂ ਵੀਰ, ਪੱਠੇ ਨਹੀਂ ਖਾਦੇ, ਮੈਂ ਦੁੱਧ ਚੌਦਾਂ ਕਿਲੋ ਚੋ ਕੇ ਲਿਆ।
ਠੀਕ ਹੈ ਜੀ।
ਪੰਦਰਾਂ ਸੋਲਾਂ ਕਿਲੋ ਆਂਦੇ ਚੋਂਦੇ ਰਹੇ, ਪੰਦਰਾਂ ਦੇ ਦਊ,
ਅੱਜ ਜਿਹੜਾ ਚਵਾ ਦਾਂਗੇ ਉਹ ਬਾਰਾਂ ਕਿਲੋ ਆ।
ਤੇਰਾਂ ਚਵਾ ਦਾਂ ਵੀਰ।
ਅੱਛਾ, ਲਓ ਦੋਸਤੋ, ਤੇਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ, ਠੀਕ ਹੈ। ਸੋ ਬੂਰੀ ਮੱਝ ਆ ਤਿਲਾਂ ਵਾਲੀ, ਤੇ ਫਿਲਹਾਲ ਤੁਸੀਂ ਵੇਖੋ ਕੱਦ ਕੁੱਦ ਪੂਰਾ ਵੱਡਾ।
ਚਾਰ ਨਹੀਂ ਖਾਦਾ ਇਹਨੇ, ਹੋਰ ਨਹੀਂ ਗੱਲ ਕੋਈ, ਮੈਂ ਤੇ ਇੰਨੀ ਹੋ ਰਹੀ।
ਹਾਂ, ਆਹ ਲਓ ਜੀ। ਸੋ ਲੇਵਾ ਹਵਾਨਾ ਬੜਾ ਥੱਲੇ ਡਬਲ ਆ, ਠੀਕ ਹੈ ਜੀ। ਸੋ ਤੇਰਾਂ ਕਿਲੋ ਵਾਲਾ ਜਿਹੜਾ ਭਾਂਡਾ ਜਿਹੜਾ ਵਿਖਾਲਾ, ਬੇਸ਼ੱਕ ਦੋਸਤੋ ਚੌਦਾਂ ਲੀਟਰ ਦੇ ਕਰਦੀ, ਪਰ ਤੇਰਾਂ ਕਿਲੋ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਹੈ, ਠੀਕ ਹੈ। ਸੋ ਬੂਰੀ ਮੱਝ ਫੇਸ ਕੁਆਲਿਟੀ ਤੋਂ ਚੰਗੀ ਆ, ਹਾਈਟ ਕੱਦ ਪਹਿਲਾਂ ਜ਼ਿਕਰ ਕੀਤਾ ਤੁਹਾਨੂੰ, ਬਹੁਤ ਵਧੀਆ ਵੱਡੇ ਹਾਈਟ ਕੱਦ ਵਿੱਚ ਆ, ਸਿੰਗਲ ਹੱਡੀ ਦੇ ਵਿੱਚ, ਚੌੜਾ ਪਿੱਠ ਪੁੜਾ। ਹਾਂਜੀ ਹਾਂਜੀ।
ਜਵਾਬ ਪਸਮਾ ਦੀ ਅੰਮ੍ਰਿਤ ਚੰਗੀ ਫਿਰ।
ਵੀਰੇ ਇੱਕ ਨੰਬਰ ਹੋਊਗਾ ਵਾ, ਧਾਰਾ ਮਰਾਦਾ ਮਾੜੀਆਂ ਵੀਰੇ।
ਹੂੰ ਲਓ ਦੋਸਤੋ, ਚੋਣ ਚਾਣ ਕਿਦਾਂ ਤੁਸੀਂ ਵਿੱਚੇ ਵੇਖ ਲਿਆ ਤੇ ਕੋਈ ਦਸ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਤਸੱਲੀ ਜ਼ਰੂਰ ਕਰਾਵਾਂਗੇ। ਤੇ ਫੁੱਲ ਵੱਡੇ ਕੱਦ ਬੁੱਤ ਵਿੱਚ ਨਾਰਮਲੀ ਆਪਾਂ ਦੋਸਤੋ ਜ਼ਿਕਰ ਵਾਰ-ਵਾਰ ਤਾਂ ਕਰਦੇ ਪਏ ਆ ਵੀ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਵੀ ਫੁੱਲ ਵੱਡੀ ਹਾਈਟ ਆ।
ਵੇਖੋ ਕਰ
ਬਾਕੀ ਪਲੀ ਪਲੀਤੀ ਵੀ ਪੂਰੀ ਹੈ ਕਰਮਾਂ ਵਾਲੀ। ਇੱਕ ਵਾਰੀ ਚਲੋ ਸੂਸਵਾਜ ਪਸ਼ੂ ਆਇਆ ਤਾਜ਼ਾ ਸੋਇਆ ਤੇ ਥੱਲਿਓਂ ਬਖਾਲਾ ਬੜਾ, ਠੀਕ ਆ ਜੀ, ਜਿੰਨਾ ਅੱਗੇ ਉਨਾ ਹੀ ਪਿੱਛੇ। ਥਣ ਦੇ ਵੀ ਬੜੀ ਸਾਫ ਸੁਥਰੀ ਆ, ਵਿਰਲ ਵੰਡ ਆਪਸੀ ਚੰਗੀ ਆ।
ਫਿਰ ਚੋਣ ਬਹੁਤ ਜ਼ਿਆਦਾ ਚੰਗੀ ਵੀਰ, ਪੰਜ ਅਸਲਾ ਜਵਾਬ ਪਾ ਦੋ ਏਡੀ ਚੰਗੀ
ਹੂੰ ਵੀ ਆ ਪੂਰੀ ਜਿਹੜੀ ਮੋਟੀ ਧਾਰ ਹੈ।
ਐ ਸ਼ਰਲ ਸ਼ਰਲ ਆਊ।
ਠੀਕ ਹੈ ਜੀ, ਮੱਝ ਸਾਰੀ ਚੰਗੀ ਹੈ, ਛੱਡਣ ਵਾਲੀ ਮੱਝ ਨਹੀਂ ਗੀ।
ਹਾਂਜੀ ਵੀਰੇ ਮੁੱਲ ਤੇ ਜੋ ਮਰਜ਼ੀ ਕਰੀਏ ਆਪਾਂ, ਪੰਜੀ ਕਰ ਲਈਏ, ਤੀਹ ਕਰ ਲਈਏ, ਵੀਹ ਦੀ ਦੇ ਦਾਂਗੇ।
ਤੇ ਇਹਦਾ ਅੰਮ੍ਰਿਤ ਲੈਣ ਦੇਣ ਕੀ ਰਹੂਗਾ? ਇੱਕ ਵੀਹ ਦੀ ਹੈ।
ਹਾਂ ਉਹ ਚੋਂ ਕਰਦਾ ਮਾਨਤਾ।
ਠੀਕ ਹੈ ਜੀ।
ਪੰਦਰਾਂ ਕਿਲੋ ਦੁੱਧ ਸੋਲਾਂ ਕਿਲੋ ਚੋਂਦੀ ਰਹੇ, ਇੰਨਾ ਦਈ ਇਹਨਾਂ ਨੇ।
ਹੂੰ ਲਓ ਦੋਸਤੋ, ਜਿਹੜਾ ਕੋਈ ਵੀਰ ਤੇਰਾਂ ਚੌਦਾਂ ਚੌਦਾਂ ਪੰਦਰਾਂ ਲੀਟਰ ਦੀ ਮਿਲਕਿੰਗ ਵਾਲਾ ਜਿਹੜਾ ਪਸ਼ੂ ਲੱਭ ਰਹੇ ਹੋ, ਠੀਕ ਹੈ ਜੀ, ਹੱਥ ਪਾ ਸਕਦੇ ਤੁਸੀਂ। ਇੱਕ ਸਵਾ ਲੱਖ ਦੀ ਹੋ ਜੂਗੀ, ਇਹਦੇ ਵਿੱਚੋਂ ਛੋਟ ਛੱਪਾ।
ਨਹੀਂ ਨਹੀਂ ਵੀਹ ਦੀ ਵੀਰੇ, ਉਹਦੇ ਵਿੱਚੋਂ ਛੋਟ ਛੱਪਾ ਕਰਾਂ
ਇੱਕ ਵੀਹ ਦੀ। ਲਓ ਵੀ ਇੱਕ ਵੀਹ ਦੀ, ਇੱਕ ਵੀਹ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋ ਜਾਊਗਾ। ਮਗਰ ਇਹਦੇ ਕੱਟਾ ਮੇਲ ਕਾਫ ਆ। ਸੋ ਚੋਣ ਜਣ ਤੁਸੀਂ ਵਿੱਚੇ ਦੇਖ ਲਈ ਆ ਦੋਸਤੋ, ਚੰਗੀ ਆ, ਬੂਰੀ ਮੱਝ ਆ ਤਿਲਾਂ ਵਾਲੀ, ਠੀਕ ਆ ਜੀ, ਫੁੱਲ ਵੱਡੀ ਹਾਈਟ ਕੱਦ ਵਾਲੀ। ਇੱਕ ਸੈਕਿੰਡ ਨੰਬਰ ਤੇ ਇੱਕ ਹੋਰ ਤੋਹਫਾ ਤੁਹਾਨੂੰ ਦਿਖਾਉਣੇ ਆ। ਪਲੀ ਚੰਗੀ ਦੋਸਤੋ, ਜੰਮੀ ਪਲੀ ਆ, ਸੋਹਣੇ ਕੱਦ ਕਾਠ ਦੇ ਵਿੱਚ ਆ। ਬਾਕੀ ਥੱਲਿਓਂ ਵੇਖੋ ਇਸ ਝੋਟੀ ਦਾ ਬਖਾਲਾ ਦੋਸਤੋ ਇੱਕ ਵੱਖਰਾ ਜਿਹਾ ਲੱਗਾ ਹੈ।
ਵੀਰੇ। ਪਹਿਲਣ ਨੇ ਚੌਦਾਂ ਕਿਲੋ ਦੁੱਧ ਕੀਤਾ, ਪਹਿਲਣ ਨੇ ਚੌਦਾਂ ਕਿਲੋ ਦੁੱਧ ਬਸ।
ਪਹਿਲਣ ਨੇ
ਸੀਲੀਆਂ ਵੇਖੋ ਕੱਟੀ ਵੇਖੋ
ਸੂਆ ਅਮਰ ਤੇ ਕਿੰਨਵਾਂ?
ਦੂਜਾ ਵੀਰੇ ਮਗਰ ਕੱਟੀ, ਅੱਜ ਤੀਜਾ ਦਿਨ ਆ ਸੂਈ ਨੂੰ ਸਾਫ਼ ਕਰਕੇ ਦੁੱਧ ਗਿਆਰਾਂ ਸਾਢੇ ਗਿਆਰਾਂ ਕਿਲੋ ਬਣਾ ਕੇ ਦੇਵਾਂਗੇ।
ਦੂਜੇ ਸੂਵੇ। ਅੱਜ ਦਿਨ ਕਿੰਨੇ ਹੋ ਗਏ? ਅੱਛਾ ਜੀ।
ਹਾਂ ਬੋਲੇ ਤੇ ਆ ਜੀ,
ਹੂੰ ਮਗਰ ਕੱਟੀ ਆ ਗਈ।
ਮਗਰ ਕੱਟੀ ਆ ਹੋਵੇ ਬੈਠੀ,
ਲਓ ਜੀ, ਇੱਕ ਕੱਟੀ ਮਗਰ ਜਿਹੜੀ ਦੋਸਤੋ ਦੇ ਆਈ ਆ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਬੱਚਾ ਦੂਜਾ ਸੂਆ, ਤਿੰਨਾਂ ਦਿਨਾਂ ਦੀ ਸੂਈ ਆ ਤੇ ਗਿਆਰਾਂ ਕਿਲੋ ਕਿ ਦਸ?
ਜੈਡ ਬਲੈਕ ਕੱਟੀ ਆ, ਮਾੜੀ ਜੀ ਪੂਛ। ਗਿਆਰਾਂ ਵੀਰੇ ਗਿਆਰਾਂ ਤੋਲ ਕੇ ਦੇਵਾਂਗੇ ਆਪਾਂ।
ਬੌਲਾ ਹੀ ਹੈ ਕਿ ਦੁੱਧ ਹੀ ਬਣ ਲੱਗ ਪਿਆ?
ਬੋਲਾ ਬੋਲਾ ਵੀਰੇ ਤੀਜਾ ਦਿਨ ਹੀ ਆ ਜੇ ਸੂਈ।
ਅੱਛਾ ਠੀਕ ਹੈ ਜੀ। ਲਓ ਦੋਸਤੋ, ਵੈਸੇ ਹਵਾਨੇ ਲੇਵੇ ਦੀ ਇਹ ਵੀ ਅਲੰਕਾਰ ਹੀ ਆ।
ਫਿਰ ਕੱਟੀ ਐਡੀ ਸੀਲੀਆਂ
ਥੱਲਿਓਂ ਕਰਮ ਵਾਲੀ ਵੇਖੋ, ਉੱਪਰੋਂ ਬੇਸ਼ੱਕ ਦੋਸਤੋ ਇੱਕ ਸੂਸਵਾਜ ਪਸ਼ੂ ਆਇਆ, ਉੱਪਰੋਂ ਵੀ ਚੰਗੀ ਹੈ ਝੋਟੀ, ਗੁਲਾਈ ਦੇ ਵਿੱਚ ਸਿੰਘ, ਤੇ ਥੱਲਿਓਂ ਲੇਵੇ ਹਵਾਨੇ ਦੀ ਬਣਤਰ ਵੇਖੋ, ਬੜੀ ਸਾਫ ਸੁਥਰੀ।
ਅਜੇ ਸੂ ਸੁਆਹ ਆ ਵੀਰੇ, ਇੰਨੀ ਝੋਟੀ ਹੋਰ ਹੋਈ ਨੀ।
ਹਾਂ
ਅਸਲ ਬਰੀਡ ਆ, ਮੈਂ ਬਰੀਡ ਚ ਵੇਖੋ ਕਿੰਨੀ ਆ, ਪੂਛ ਬਰੀਕ ਕਿੱਡੀ, ਬਰੀਕੀਆਂ ਚ ਕਿੱਡੀ।
ਹਾਂ
ਉਹੋ ਜਿਹੀ ਨੀ ਦੁੱਧ ਵਾਲੀ ਆ। ਸੋਲਾਂ ਕਿਲੋ ਮੈਂ ਦੁੱਧ ਦੀ ਗਰੰਟੀ ਦਿੱਤੀ ਘਰ ਵਾਲਿਆਂ ਨੇ, ਪਹਿਲਾਂ ਨੇ ਚੌਦਾਂ ਕਿਲੋ ਦੁੱਧ ਦਿੱਤਾ ਵੀਰ।
ਠੀਕ ਹੈ ਜੀ। ਵਖਾਲਾ ਬਖੂਲਾ ਅਮਰਤ ਬੜਾ ਇਹਦਾ ਡਬਲ ਆ।
ਬੜਾ ਜ਼ਿਆਦਾ ਵੀਰੇ ਲੈਂਟਰੀ ਲਾਈ ਫਿਰਦੀ ਜਦੋਂ ਆਪਾਂ ਸੂਈ ਲਈ ਆ, ਮੌਕੇ ਦੀ ਸੂਈ ਮੈਂ ਲਈ ਉੱਥੇ।
ਹਾਂ ਅੱਛਾ। ਲਓ ਦੋਸਤੋ, ਜਿਵੇਂ ਜਿਵੇਂ ਕਰਮਾਂ ਵਾਲੀ ਬੌਲੇ ਤੋਂ ਬਾਹਰ ਆਊਗੀ ਤੁਸੀਂ ਉਵੇਂ ਦੇਖਿਓ ਜੇ ਵੀ ਦੁੱਧ ਤੇ ਚੜ੍ਹਦੀ ਜਾਣਾ ਇਹਨੇ ਕਰਮਾਂ ਵਾਲੀ ਨੇ। ਪਤਲਾ ਪਿੰਡਾ ਤੇ ਪੂਛ ਇਹੋ ਜਿਹੀ ਹੈ ਵੀ ਜਿਵੇਂ ਬਿਲਕੁਲ ਪਤਲੀ, ਬਿਨਾਂ ਹੱਡੀ ਤੋਂ ਆਪਾਂ ਗੱਲ ਕਰ ਲੈਂਦੇ ਨਾ ਵੀ ਜਿੱਧਰ ਨੂੰ ਮਰਜ਼ੀ ਮਰੋੜੀ ਜਾਈਏ।
ਹਾਂ ਐ ਕਾਜ ਕਰਗੀ ਚਮੜੀ ਕੁੜੀਆਂ, ਵੇਖੋ ਬਰੀਕੀਆਂ ਝੋਟੀ।
ਆਹ ਲਓ ਜੀ,
ਸੀਲ ਸੂਲ ਫਿਰ ਬਹੁਤ ਜ਼ਿਆਦੀ ਆ,
ਕਈ ਵਾਰਾਂ ਦੋਸਤੋ ਬਹੁਤੇ ਵੱਡੇ ਕੱਦ ਬੁੱਤ ਵਾਲੀਆਂ ਮੱਝਾਂ ਝੋਟੀਆਂ ਨੂੰ ਵੀ ਇਹੋ ਜਿਹਾ ਜਿਹੜਾ ਥਣ ਭਾਂਡਾ ਨਹੀਂ ਲੱਗਾ ਹੁੰਦਾ, ਤੇ ਜਿੱਡਾ ਇਹਨੂੰ ਕਰਮਾਲੀ ਨੂੰ ਲੱਗਾ। ਤੇ ਹਾਈਟ ਬੇਸ਼ੱਕ ਕੋਈ ਵੀਰ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਹੈ ਇਹਦੀ।
ਪਰ ਝੋਟੀ ਵੀਰ ਬੜੀ ਚੰਗੀ।
ਲਓ ਜੀ, ਸੋ ਝੋਟੀ ਇਹ ਵੀ ਚੰਗੀ ਹੈ ਭਰਾਵੋ, ਸੂਆ ਦੂਜਾ ਸੂਈ ਹੈ, ਠੀਕ ਹੈ ਜੀ। ਬਾਕੀ ਡਿਟੇਲ ਤੁਹਾਨੂੰ ਮਿਲ ਗਈ ਹੈ।
ਘਰ ਵਾਲਿਆਂ ਨੇ ਬਹੁਤ ਗਾਰੰਟੀ ਦਿੱਤੀ ਆ। ਇੱਕੋ ਝੋਟੀ
ਸੋ ਵੰਡ ਵੁੰਡ ਬੜੀ ਆ ਜੀ ਵਧੀਆ ਆਪਸੀ ਥਣਾਂ ਤੇ।
ਜਿੱਧਰ ਦੀ ਮਰਜ਼ੀ ਬਈ ਜਾਓ,
ਸੀਲੀਆਂ ਸੂਲੀਆਂ ਕਰੋ ਚੈੱਕ, ਠੀਕ ਹੈ ਜੀ। ਹਾਂਜੀ, ਆਹ ਲਓ ਜੀ,
ਇਹ ਨਹੀਂ ਆ ਜਿੱਧਰ ਦੀ ਮਰਜ਼ੀ ਆਵੇ।
ਆਹ ਲਓ ਜੀ,
ਹੌਲੀ ਜ਼ਿਆਦੀ ਆ, ਸੋਲਾਂ ਕਿਲੋ ਦੁੱਧ ਉਹਨਾਂ ਕਿਹਾ ਸਾਡੀ ਮੈਂ ਭਰੂਗੀ।
ਠੀਕ ਹੈ ਜੀ। ਆਹ ਲਓ ਜੀ,
ਆ ਵੇਖੋ ਲੈ ਲੇਵਾ ਦੱਸਦਾ ਮੈਂ ਦਾ
ਠੀਕ ਹੈ ਜੀ।
ਵਿਰਲਾ ਵੇਖੋ ਨਾਲੇ ਕਿੰਨੀ ਆ।
ਬਹੁਤ ਸੋਹਣੀ ਵੰਡ ਆਪਸੀ ਥਣਾਂ ਦੀ।
ਫਿਰ ਉਹ ਜੀ ਸ਼ੂਕਰ ਨਹੀਂ ਹੈਗੀ ਕਿ ਜਾਂ ਫੇਰ ਨਹੀਂ ਬਹਿਣਾ ਲੈ।
ਹੂੰ, ਮਗਰ ਦੇ ਕੱਟੀ ਆ, ਕੱਟੀ ਦਿਖਾ ਦਈਏ ਕਿਹੜੀ ਠਾਈਓ ਮਾੜੇ।
ਆਵੇ ਵੀਰੇ ਬੱਚਾ ਇਹ ਨਾੜੂ ਤੇ ਗਿੱਲੇ ਦੇ
ਆਹ ਲਓ ਜੀ, ਲਓ ਜੀ। ਸੋ ਨਾੜੂਆ ਬਿਲਕੁਲ ਆ ਬੱਚੇ ਦੇ ਨਾਲ ਆ, ਠੀਕ ਹੈ ਜੀ। ਆਹ ਕੱਟੀ ਆ ਮਗਰ ਤੇ ਆਹ ਬੱਚਾ ਬਿਲਕੁਲ ਇੱਕ ਰੰਗ ਆ, ਕਾਲੇ ਰੰਗ ਦੇ ਵਿੱਚ, ਠੀਕ ਹੈ ਜੀ।
ਗਿੱਲਾ ਨਾੜੂ ਵੇਖ ਲਓ।
ਕੋਈ ਪੂਛ ਹੀ ਮਗਰੋਂ ਵਾਈਟ ਆ ਥੋੜੀ, ਬਾਕੀ ਬੱਚਾ ਬਹੁਤ ਸੋਹਣਾ ਮਗਰ, ਕੱਟੀ ਫੀਮੇਲ ਆ ਇਹਦੇ ਮਗਰ।
ਹਾਂਜੀ
ਤੇ ਗਿਆਰਾਂ ਕਿਲੋ ਹੁਣ ਬੌਲੇ ਤੇ ਚੱਲ ਰਹੀ ਆ। ਕੋਈ ਭਰਾ ਆਪਣੀ ਦੋ ਡੰਗ ਚੋ ਕੇ ਤਸੱਲੀ ਕਰ ਸਕਦਾ। ਬਾਕੀ ਵਿਰਲ ਵੁਰਲ ਬੜੀ ਸੋਹਣੀ ਆ, ਥਣ ਚੱਡੇ ਦੀ ਬੜੀ ਸਾਫ ਸੁਥਰੀ ਆ। ਚੌਰਸੋ ਮੁੱਢ ਤੋਂ ਲੇਵਾ ਜਿਹੜਾ ਤੁਸੀਂ ਵੇਖੋਗੇ ਬਿਲਕੁਲ ਭਰਮਾ ਲੇਵਾ, ਖਲਾਰ ਖਲੂਰ ਕਾਫੀ ਹੈ ਲੇਵੇ ਦੇ ਵਿੱਚ। ਸੋ ਪਸੰਦ ਆਊਗੀ। ਤੇ ਅਮਰਤੇ ਦਾ ਕੀ ਕਰਾਂਗੇ ਮੁੱਲ ਲੈਣ ਦੇਣ ਫਿਰ?
ਵੀਰੇ ਮੁੱਲ ਇਹਦਾ ਆਪਾਂ ਮੈਂ ਦਾ ਕਰਦੇ ਆ ਇੱਕ ਤੀਹ ਬੱਤੀ ਕਰ ਲਈਏ, ਇੱਕ ਪੰਜੀ ਚੋਂ ਮਾਨਤਾਨ ਕਰਾਂਗੇ।
ਹਾਂ, ਇੱਕ ਇੱਕ ਪੰਜੀ ਚੋਂ।
ਪੰਜੀ ਚੋਂ, ਹਾਂ ਇੱਕ ਚੌਵੀ ਦੀ ਦੇਣੀ ਆ।
ਠੀਕ ਹੈ ਜੀ,
ਝੋਟੀ ਵੇਖੋ ਕਿੱਡੀ ਸਾਫ ਆ।
ਠੀਕ ਆ ਜੀ,
ਪਹਿਲਾਂ ਨੇ ਚੌਦਾਂ ਕਿਲੋ ਦੁੱਧ ਦਿੱਤਾ, ਹਰ ਕੀ ਸੋਲਾਂ ਕਿਲੋ ਦੁੱਧ ਮੈਂ ਦਊਗੀ ਸਤਾਰਾਂ।
ਠੀਕ ਆ ਜੀ।
ਜੇ ਆਪਾਂ ਹਿਸਾਬ ਲਾਈਏ ਦੁੱਧ ਦੇ ਹਿਸਾਬ ਨਾਲ ਨਹੀਂ ਮਹਿੰਗੀ, ਵੇਖੋ ਵੇ ਕਿਧਰ ਨੂੰ ਮਰਜ਼ੀ ਨਾਲ ਜੋੜ।
ਹੂੰ, ਬਰੀਕੀ ਬੜੀ ਇਹਦੇ ਵਿੱਚ। ਸੋ ਥਣ ਚੱਡੇ ਤੋਂ ਹੀ ਵਿਖਾਲੇ ਤੋਂ ਹੀ ਪਤਾ ਲੱਗਦਾ ਪਸ਼ੂ ਹੈ ਕੀ ਆ।
ਹਾਂ ਜੇ ਰੁਪਈਏ ਲਾ ਕੇ ਝੋਟੀ ਲਈ ਆ, ਬਹੁਤ ਜ਼ਿਆਦਾ ਚੰਗੀ ਆ।
ਤਾਂ ਹੂੰ
ਆਪਾਂ ਝੋਟੀ ਵੀਡੀਓ ਦੇ ਪਾਉਣ ਦਾ ਕਰਕੇ ਮਤਲਬ ਵਿਕਦੀ ਉਦਾਂ ਹੈਗੀ, ਪਰ ਆਪਾਂ ਇਹ ਵੀਡੀਓ 'ਚ ਵਿਖਾਉਣੀ ਚੀਜ਼ ਇੱਕ।
ਹੂੰ ਹੂੰ ਚੰਗੀ ਆ।
ਹਾਂ
ਲਓ ਜੀ ਦੋਸਤੋ,
ਪਿਓਰ ਮੋਹਰਾ ਜਿਹਨੂੰ ਆਖ ਦਿੰਦੇ, ਉਧਰ ਦੀ ਝੋਟੀ ਆ, ਇੱਧਰ ਦੀ ਨਹੀਂ ਹੈਗੀ। ਤੁਹਾਨੂੰ ਪਤਾ ਵੀਰ ਇੱਧਰ ਦੀਆਂ ਝੋਟੀਆਂ ਦਾ ਤੇ ਉੱਧਰ ਦੀਆਂ ਦਾ ਫਰਕ ਬੜਾ।
ਨਾ ਨਾ ਬਿਲਕੁਲ ਜੀ, ਬਿਲਕੁਲ
ਫਿਰ ਆਪਾਂ ਧਾਰਾਂ ਮਾਰ ਕੇ ਝੋਟੀ ਦਾ ਪਸਮਾ ਵਿਖਾਵਾਂਗੇ, ਚਵਾ ਵੇਖਿਓ ਕਿੱਡਾ ਫੜ ਲੋ ਫੜ ਲੋ ਕਰਾ ਦੂਗੀ ਮੈਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਇੰਨੇ ਇੱਧਰ ਦੀਆਂ ਹੁੰਦੀਆਂ ਤੇ ਇੱਧਰ ਤਾਂ ਹੈ ਵੀ ਨੌ ਅੱਠ ਵਾਲੀ ਸੀ ਵਿਚਾਰੀ।
ਹਾਂਜੀ ਹਾਂਜੀ ਹਾਂਜੀ
ਇਹ ਆ ਵੀ ਹੁਣੀ ਗਿਆਰਾਂ ਕਿਲੋ ਬੌਲੇ ਤੇ ਚੱਲਣ ਡਈ ਆ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਰੇਟ ਇਹਦਾ ਦੱਸਦਾ ਤੇ ਇੱਕ ਪੰਜੀ ਹਜ਼ਾਰ ਡਿਮਾਂਡ ਵਿੱਚੋਂ ਹਜ਼ਾਰ ਲੈਸ ਇੱਕ ਚੌਵੀ ਦੀ ਮਿਲ ਜੂਗੀ ਤੁਹਾਨੂੰ। ਅੱਛਾ ਅਮਰਤ, ਆ ਆ ਗਈ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਮੱਝ, ਤੀਜਾ ਸੂਆ, ਤੀਜਾ ਹੀ ਨੰਬਰ ਆ।
ਇਹ ਤੀਜਣ ਮੈਂ ਆ ਵੀਰੇ, ਲੇਵੇ ਦੀ ਇਹ ਵੀ ਮੈਂ ਬਹੁਤ ਜ਼ਿਆਦੀ ਖਬਰਦਾਰ।
ਇਹਨੂੰ ਅੱਜ ਅਮਰਤ ਕਿੰਨੇ ਦਿਨ ਹੋ ਗਏ ਆ?
ਇਹਨੂੰ ਵੀਰੇ ਉਹ ਚੱਲੇ ਅੱਜ ਬਾਰਾਂ ਤੇਰਾਂ ਦਿਨ ਮੈਲਾ ਚੱਲਣ ਦਿਆ, ਐ ਗੁੜ ਵਰਗਾ ਮੈਲਾ ਮਾਰਦੀ ਹੁਣ ਤੇ ਨਵਾਈ ਨੂੰ ਹੋਈ ਮੈਲੇ ਤੇ ਲੱਗੀ ਮੈਂ ਵਿਖਾ ਦਾਂ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਆ। ਠੀਕ ਆ ਜੀ।
ਹਾਂ,
ਲਓ ਦੋਸਤੋ, ਥਣ ਭਾਂਡੇ ਦੀ ਵੀ ਪੂਰੀ ਖਬਰਦਾਰ ਆ। ਮਗਰ ਇਹਦੇ ਕੱਟਾ ਕੇ ਕੱਟੀ ਆ?
ਇਹਦੇ ਮਗਰ ਵੀਰੇ ਕੱਟਾ ਵਾ।
ਕੱਟਾ ਹੈ।
ਹਾਂਜੀ,
ਇਹਨੂੰ ਥੋੜਾ ਹਿੱਕ ਕੇ ਦਿਖਾਈਏ ਮਗਰੋਂ ਅਮਰਤ। ਤੀਜਾ ਸੂਆ ਦੋਸਤੋ, ਤੀਜਾ ਹੀ ਨੰਬਰ ਆ।
ਲੈ
ਵੇਰਵਾ ਨਾਲ ਦੀ ਨਾਲ ਪਾਈ ਜਾਂਦੇ ਆ। ਚੌੜੀ ਉੱਪਰੋਂ ਬਹੁਤ ਆ, ਪਿੱਠ ਪੁੜੇ ਤੋਂ ਵੀ ਚੌੜੀ ਆ, ਹਾਈਟ ਮੀਡੀਅਮ ਆ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਹਰ ਇੱਕ ਨੂੰ ਆਪਾਂ ਇਹ ਦੱਸ ਦਈਦਾ ਵੱਡੀ ਆ ਜਾਂ ਛੋਟੀ ਆ ਜਾਂ ਮੀਡੀਅਮ ਆ, ਠੀਕ ਆ ਜੀ। ਇਹ ਮੀਡੀਅਮ ਹਾਈਟ ਦੇ ਵਿੱਚ ਆ, ਪਰ ਜੰਮੀ ਪਲੀ ਪੂਰੀ ਆ, ਡਬਲ ਵੇਖੋ ਉੱਪਰੋਂ, ਸੋ ਰਾਜੀ ਰੂਜੀ ਪੂਰੀ ਆ, ਠੀਕ ਆ। ਤੇ ਇਹ ਅਮਰਤ ਅੱਜ ਚਲੋ ਬਾਰਾਂ ਚੌਦਾਂ ਦਿਨਾਂ ਦੀ ਸੂਈ ਹੈ, ਦੁੱਧ ਕਿੰਨਾ ਇਸ ਵਕਤ?
ਗਿਆਰਾਂ ਕਿਲੋ ਹੋਊ ਵੀਰੇ, ਦਸ ਦੀ ਪੱਕੀ ਗਰੰਟੀ ਇਹਦੀ ਤੇ।
ਠੀਕ ਹੈ ਜੀ।
ਦੁੱਧ ਇਹ ਵੀ ਬਾਰਾਂ ਕਿਲੋ ਦੇ ਦੂ ਮੈਂ, ਜਿੰਨਾ ਲੇਵਾ ਵਾ।
ਲਓ ਜੀ,
ਬਾਰਾਂ ਤੋਂ ਵੱਧ ਦੇ ਸਕਦੀ, ਚੱਲ ਤੁਸੀਂ ਬਾਰਾਂ ਮੰਨ ਕੇ ਸੌਦਾ ਕਰ ਲੈ ਵੀਰ।
ਹੁਣ ਗਿਆਰਾਂ ਕਿਲੋ ਆ।
ਵੀਰੇ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਗਿਆਰਾਂ ਕਿਲੋ ਚਵਾ ਦਾਂਗੇ।
ਲਓ ਜੀ, ਗਿਆਰਾਂ ਕਿਲੋ ਆ ਦੋਸਤੋ ਇਸ ਵਕਤ ਇਹਦੇ ਥੱਲੇ।
ਥੋੜੀ ਡਰਦੀ ਆ, ਘਰੋਂ ਨਹੀਂ ਕੱਢੀ।
ਕੋਈ ਗੱਲ ਨਹੀਂ ਆ, ਘਰੋਂ ਪਸ਼ੂ ਕਈ ਨਾ ਪਹਿਲੀ ਵਾਰੀ ਨਿਕਲਿਆ ਹੁੰਦਾ, ਠੀਕ ਹੈ।
ਹਾਂਜੀ, ਹੋਇਆ ਕੁਛ ਨਹੀਂ ਕਹਿੰਦੇ ਤੈਨੂੰ।
ਲਓ ਜੀ, ਗਿਆਰਾਂ ਕਿਲੋ ਦੋਸਤੋ ਦੁੱਧ ਆ ਇਹਦੇ ਥੱਲੇ। ਥੋੜਾ ਥਣ ਤੋਂ ਆਪਾਂ ਤੁਹਾਨੂੰ ਚੈੱਕ ਕਰਾਉਣੇ। ਵੰਡ ਵੁੰਡ ਇਹਦੀ ਵੀ ਵੇਖੋ ਬਹੁਤ ਸੋਹਣੀ ਆਪਸੀ ਥਣਾਂ ਦੀ, ਆਹ ਕਰੋ ਚੈੱਕ। ਸੋ ਚਾਰੇ ਥਣ ਦੋਸਤੋ ਵੰਡ ਵੁੰਡ ਬਹੁਤ ਵਧੀਆ, ਬਹੁਤ ਸੋਹਣੀ ਆਪਸੀ ਵੰਡ ਤੇ ਲੱਗਾ। ਕੋਈ ਪੰਜ ਪੰਜ ਛੇ ਛੇ ਇੰਚ ਤੇ ਜਿਹੜਾ ਥਣ ਲੱਗਾ ਹੈ, ਚਾਰੇ ਥਣਾਂ ਦੀ ਆਹ ਸਪੇਸ ਵੰਡ ਆ। ਤੇ ਗਿਆਰਾਂ ਕਿਲੋ ਮੇਰਾ ਵੀਰ ਕੋਈ ਆਪਣਾ ਦੁੱਧ ਚੋ ਕੇ ਤਸੱਲੀ ਕਰ ਸਕਦਾ। ਮਗਰੇ ਤੇ ਕੱਟਾ, ਕੱਟਾ ਹੀ ਨਾ ਮਗਰ ਕੱਟਾ ਹੈ ਮਗਰੇ ਦੇ।
ਇਹਦੇ ਵੀਰ ਮਗਰ ਕੱਟਾ।
ਲੈ ਵੀ ਅਮਰਤ, ਬਾਕੀ ਚੋਣ ਜਾਣ ਦੀ ਆਪਣੇ ਭਰਾਵਾਂ ਨੂੰ ਦੱਸ ਦਈਏ ਪੂਰੀ ਖਰੀ।
ਵੀਰੇ ਚੋਣ ਮੈਂ ਵੇਖੋ ਨਾ, ਥਣ ਵੇਖੋ ਕਿੰਨਾ ਸੋਹਣਾ, ਮੈਨੂੰ ਚੋਣ ਐ ਨੋਕ ਵਾਲਾ ਥਣ ਕਿੱਡਾ ਸੋਹਣਾ ਲੱਗਾ, ਪੂਰੀ ਐ ਸ਼ਰਲ ਸ਼ਰਲ ਆਊਗੀ।
ਹਾਂ, ਇਹ ਮੋਟੀ ਧਾਰ ਬਿਲਕੁਲ ਠੀਕ ਹੈ। ਲੈ ਦੋਸਤੋ ਮੋਟੀ ਧਾਰ ਆ, ਚਵਾਈ ਇੱਕ ਨੰਬਰ ਆ। ਬਾਕੀ ਥਣਾਂ ਤੋਂ ਮੋਸਟਲੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਪਸ਼ੂ ਦੀ। ਆਹ ਕਰੋ ਚੈੱਕ।
ਵਿਰਲਾਂ ਉਰਲਾਂ ਬਹੁਤ ਜ਼ਿਆਦੀਆਂ, ਫਿਰ ਸਫਾਈਆਂ ਵੇਖੋ ਮੈਂ ਚ ਮਈਆਂ ਪਾਈਆਂ ਐਰਕੀ ਰੁਪਈਏ ਤੇ ਲਾ ਕੇ ਲਈਆਂ ਪੂਰੇ, ਪਰ ਹੈਗੀਆਂ ਅਸਲ ਚੀਜ਼ਾਂ ਵਾ, ਐਨ ਲੇਵੇ ਦੀਆਂ ਵੇਖੋ ਕਿੰਨੀਆਂ।
ਹਾਂ ਹੂੰ ਮੱਝਾਂ ਦੋਸਤੋ ਬਹੁਤ ਸੋਹਣੀਆਂ ਨੇ, ਥਣ ਭਾਂਡੇ ਵੱਲੋਂ ਖਾਸ ਤੌਰ ਤੇ ਬਹੁਤ ਖਬਰਦਾਰ ਆ। ਬਹੁਤ ਵਧੀਆ ਚਵਾਈਆਂ ਲੱਗੀਆਂ ਕਰਮ ਵਾਲੀਆਂ ਨੂੰ, ਠੀਕ ਆ ਜੀ। ਬਾਕੀ ਥਣ ਦੇ ਵਿੱਚ ਤੁਸੀਂ ਸਾਰੇ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਲੈਣੀ ਆ।
ਹਾਂਜੀ
ਇਹ ਅੰਮ੍ਰਿਤ ਦਈਏ ਕਿੰਨੇ ਦੀ ਆਪਾਂ ਫਿਰ ਮੱਝ?
ਵੀਰੇ ਮੋਲੇ ਦਾ ਪਚਾਨਵੇਂ ਕਰ ਲਈਏ, ਨੱਬੇ ਪਚਾਸੀ ਜੋ ਮਾਨਤਾਨ ਕਰਦਾ ਹਾਂ ਨਾ ਬਿਆਸੀ ਦੀ ਦੇ ਦਾਂਗੇ, ਉਹ 'ਚ ਛੋਟ ਛੱਪਾ ਕਰਾਂਗੇ।
ਬਿਆਸੀ ਦੀ।
ਹਾਂ ਮੈਂ ਛੋਟ ਛੱਪਾ ਕਰਦਾ ਦੋ ਹਜ਼ਾਰ ਅੱਸੀ ਦੀ ਮੈਂ ਲਾਸਟ ਦੇਣੀ, ਅੱਸੀ ਹਜ਼ਾਰ ਰੁਪਈਏ ਦੀ ਮੈਂ ਲਾਸਟ ਦੇਣੀ ਆ, ਬਿਲਕੁਲ ਜਾਇਜ਼।
ਬਿਆਸੀ ਚੋਂ ਕਰਾਂਗੇ ਛੋਟ ਚੱਪਾ। ਇਹ ਪੂਰਾ ਠੋਕ ਕੇ ਕਰਦੀ, ਮੈਂ ਕਿਹਾ ਪੂਰਾ ਖਿੱਚ ਕੇ ਅੱਸੀ ਹਜ਼ਾਰ ਦੀ। ਲਓ ਦੋਸਤੋ, ਹੁਣ ਮੇਰਾ ਵੀਰ ਕੋਈ ਇਹ ਨਾ ਆਖੇ ਵੀ ਕੋਈ ਜ਼ਿਆਦਾ, ਅੱਸੀ ਹਜ਼ਾਰ ਦੇ ਵਿੱਚੋਂ ਬਾਕੀ ਮੌਕੇ ਤੇ ਕੋਈ ਰੱਸਾ ਛੜਾਈ ਵੀਰ ਕਰ ਦੂਗਾ ਇਹ ਵੀ, ਚਲੋ ਠੀਕ ਆ, ਕੋਈ ਸੌ ਦੋ ਸੌ ਰੁਪਈਆ।
ਹਾਂ ਹਾਂ ਵੇਖ ਲਓ, ਮੈਂ ਦਾ ਮੁੱਲ ਬਿਲਕੁਲ ਜਾਇਜ਼ ਪਾਇਆ, ਰੁਪਈਏ ਲਾ ਕੇ ਮੈਂ ਲਈ ਬਾਰਾਂ ਤੇਰਾਂ ਕਿਲੋ ਦੁੱਧ, ਮੈਂ ਨਾ ਭਰੂ ਮੈਨੂੰ ਤਾਂ ਕਹਿ ਦਿਓ, ਮੈਲਾ ਮਾਰਦੀ ਮੈਂ ਜੀ।
ਹੂੰ ਹਾਂ ਵਿਖਾਲੇ ਬਖੂਲੇ ਦੀ ਚੰਗੀ ਸਾਫ ਆ।
ਸਿਰਫ ਮੈਂ ਜਦੋਂ ਘਰੇ, ਹਾਂ ਜਦੋਂ ਮੈਂ ਘਰੇ ਖਲੋ ਜੇ ਦੁੱਧ ਉਦੋਂ ਕਰਦਾ ਡੰਗਰ, ਜਿਹਦੇ ਘੁੰਮਦੀ ਘਮਾਉਂਦੀ ਜਰੀ।
ਆਹ ਲਓ ਵੀ
ਜਦੋਂ ਕਿਸੇ ਦੇ ਘਰੋਂ ਤੁਰੀਆਂ ਸਾਡੇ ਕੋਲੇ ਆ ਗਈਆਂ, ਸਾਡੇ ਤੋਂ ਗਾਂਹ ਚਲ ਗਈਆਂ, ਜਦੋਂ ਟੇਕ ਗਏ ਨਾ।
ਮੱਝ ਚੰਗੀ ਆ ਦੋਸਤੋ, ਕੋਈ ਛੱਡ ਕੇ ਨਹੀਂ ਜਾਂਦਾ।
ਹਾਂਜੀ,
ਇਹਦਾ ਕੱਟਾ ਦਿਖਾ ਦਈਏ ਆਪਾਂ ਅਮਰਤ।
ਇਹਦਾ ਕੱਟਾ ਵੀਰੇ ਉਹ ਛਿੱਕੀ ਵਾਲਾ
ਲਓ ਵੀ ਆਹ ਕੱਟਾ ਦੋਸਤੋ ਮੇਲ ਕਾਫ ਆ, ਇਹ ਵੀ ਵੇਖਣਾ ਬੜਾ ਜ਼ਰੂਰੀ ਆ ਕਿਉਂਕਿ ਕਈਆਂ ਵੀਰਾਂ ਨੇ ਜੱਜਮੈਂਟ ਕਰਨੀ ਆ ਬੱਚੇ ਨੂੰ ਵੇਖ ਕੇ।
ਆ ਵੇ,
ਆਹ ਲਓ ਜੀ, ਬਿਲਕੁਲ ਕੂਲਾ ਬੱਚਾ, ਠੀਕ ਆ ਜੀ।
ਬਾਰਾਂ ਤੇਰਾਂ ਦਿਨਾਂ ਦਾ ਸੂਆ ਵਾ।
ਆਹ ਵੇਖੋ ਤੁਸੀਂ, ਬਿਲਕੁਲ ਨਵੀਂ ਲੂਈ ਆ ਤੇ ਕੂਲਾ ਬੱਚਾ, ਕੱਟਾ ਮਗਰ ਆ, ਠੀਕ ਆ ਜੀ। ਐਂ ਲੱਗਦਾ ਵੀ ਅੰਮ੍ਰਿਤ ਜਿਵੇਂ ਕੋਈ ਹਫ਼ਤੇ ਦੇ ਅੰਦਰ ਅੰਦਰ ਹੀ ਆ ਸਭ।
ਬਸ ਬਸ ਵੀਰੇ ਆਪਾਂ ਦਸ ਦਿਨ ਵਾਲੇ ਬਾਰਾਂ ਵਾਲੇ ਬੱਚਾ ਵਿਖਾਤਾ।
ਠੀਕ ਆ ਜੀ।
ਆ ਝੋਟੀ ਸੂਈ ਪਹਿਲਣ ਪਲੂਣ, ਦੁੱਧ ਹੋਊਗਾ ਇਹਦੇ ਥੱਲੇ ਨੌ ਸਾਢੇ ਨੌ ਲੀਟਰ।
ਲਓ ਜੀ, ਹੈ ਇਹ ਵੀ ਕੁੰਡੀ ਕੰਡੀ ਆ ਪੂਰੀ ਹੈ।
ਬਾਹਲੀ ਨਸਲ ਵੇਖੋ ਝੋਟੀ ਦੀ, ਅਸਲ ਬਰੀਡ ਆ ਪੂਰੀ, ਪਿਓਰ ਐਨ ਮੋਹਰਾ ਚ।
ਲੈ ਵੀ ਆ ਦੋਸਤੋ ਕੁੰਡੀ ਆ, ਬੈਕ ਸਾਈਡ ਤੋਂ ਗਲਾਈ ਦੇ ਵਿੱਚ ਆ ਸਿੰਘ। ਅੱਛਾ ਅੰਮ੍ਰਿਤ, ਦੇ ਦਿਨ ਕਿੰਨੇ ਹੋਏ ਗਏ ਅੱਜ ਸੂਈ ਨੂੰ?
ਵੀਰੇ ਇਹਨੂੰ ਵੀਹ ਦਿਨ ਹੋ ਗਏ ਮੈਂ ਸੂਈ ਨੂੰ ਐ।
ਵੀਹਾਂ ਦਿਨਾਂ ਦੀ। ਕੱਟੀ ਮਗਰ ਤੇ
ਹਾਂ, ਝੋਟੀ ਕੋਲੇ ਗਿਆਰਾਂ ਕਿਲੋ ਦੁੱਧ ਚੋ ਕੇ ਲਿਆਏ, ਨਾ ਇਹਨੇ ਖਾਦਾ ਚਾਰ।
ਆ
ਤੁਹਾਨੂੰ ਪਤਾ ਆਪਾਂ ਪਾਉਂਦੇ ਚਾਰ ਚੂਰ ਹਰੇ ਖਾਂਦੇ ਆ ਮਾਲ, ਇਹਦੇ ਮਗਰ ਕੱਟੀ।
ਮਗਰ ਕੱਟੀ ਇਹਦੇ ਵੀਹਾਂ ਕੁ ਦਿਨਾਂ ਦੀ ਸੂਈ ਆ।
ਹਾਂ, ਵੀਹਾਂ ਤੋਂ ਅੰਦਰ ਹੋ ਗਈ, ਪਹਿਲਣ ਪਲੂਣ ਚੌਗੀ ਆ, ਸੀਲ ਸਲੱਗ ਬਹੁਤ ਜ਼ਿਆਦੀ।
ਪਹਿਲਣ ਪਹਿਲਣ ਹੀ ਆ ਕੱਟੀ ਨਾ, ਮੂੰਹੋਂ ਚਾਰ ਦੰਦ ਆ ਦੋਸਤੋ, ਪਹਿਲਾ ਸੂਆ ਸੂਈ ਆ ਝੋਟੀ। ਤੇ ਦੁੱਧ ਇਹਦੇ ਥੱਲੇ ਆਪਾਂ ਕਿੰਨਾ ਚਵਾਵਾਂਗੇ?
ਫਿਰ ਸਾਢੇ ਨੌ ਲੀਟਰ ਉੱਥੇ ਤੇ ਗਿਆਰਾਂ ਚ ਹੋਇਆ, ਮੈਂ ਪੱਠੇ ਨਹੀਂ ਖਾਦੇ ਆਪਣੇ ਕੋਲੇ ਆ ਕੇ ਝੋਟੀ ਨੇ।
ਠੀਕ ਆ ਠੀਕ ਆ, ਚਾਰ ਚੂਰ ਤੇ ਲੱਗੀ ਆਈ ਲੱਗਦੀ।
ਨਹੀਂ ਆਪਾਂ ਚਾਰ ਪਾਉਨੇ, ਉੱਥੇ ਹਰੇ ਲੱਗੀ ਆਈ ਸਗੋਂ।
ਅੱਛਾ ਅੱਛਾ।
ਹਾਂ, ਆਹ ਬੱਚਾ ਜੋ ਇਹਦਾ
ਲਓ ਦੋਸਤੋ ਨੌ ਸਾਢੇ ਕੁ ਨੌ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਆ ਜਿਹੜਾ।
ਹੈਗਾ ਗਿਆਰਾਂ ਹੀ, ਪਰ ਹੁਣ ਜਿਹੜਾ ਹੈਗਾ ਆਪਾਂ ਉਹ ਦੱਸਣੇ।
ਹਾਂ ਨਹੀਂ, ਆਪਾਂ ਜਿਹੜਾ ਇੱਥੋਂ ਚਵਾ ਦਾਂਗੇ, ਆਪਾਂ ਤਾਂ ਉਹਦੀ ਗੱਲ ਕਰਨੀ ਅੰਮ੍ਰਿਤ।
ਬਸ ਬਸ ਬਸ
ਲਓ ਦੋਸਤੋ ਨੌ ਸਾਢੇ ਨੌ ਲੀਟਰ ਜਿਹੜਾ ਤੁਸੀਂ ਇਸ ਘਰੋਂ ਚਵਾਈ ਕਰ ਲਓਗੇ। ਤੇ ਨਵੀਂ ਝੋਟੀ, ਪਹਿਲਾ ਸੂਆ, ਫਸਟ ਟਾਈਮਰ, ਵੀਹਾਂ ਕੁ ਦਿਨਾਂ ਦੀ ਸੂਈ ਆ। ਮਗਰ ਇਹਦੇ ਫੀਮੇਲ ਕਾਫ ਆ, ਮਗਰ ਕੱਟੀ। ਤੇ ਚੋਣ ਜਾਣੇ ਵੀ ਦੱਸਦੇ ਅੰਮ੍ਰਿਤ ਕਿੱਦਾਂ ਦੀ ਫਿਰ।
ਵੀਰੇ ਥਣ ਵੇਖ ਲਓ, ਮੈਨੂੰ ਸਪੈਸ਼ਲ ਲੱਗਾ ਚੋਣ ਇੱਕ ਨੰਬਰ ਇਹ ਵੀ।
ਲਓ ਦੋਸਤੋ ਅੱਜ ਪਸ਼ੂ ਆਲਮੋਸਟ ਜਿੰਨੇ ਆਪਾਂ ਤੁਹਾਨੂੰ ਦਿਖਾਏ ਆ ਸਾਰੇ ਸਪੈਸ਼ਲ ਆ, ਸਾਰੇ ਦੀ ਚਵਾਈ ਮੈਂ ਨਾ ਬੰਬੇ ਪਾਸ ਆ, ਠੀਕ ਆ ਜੀ। ਤੇ ਬਾਕੀ ਥਣ ਲੇਵੇ ਤੋਂ ਤੁਸੀਂ ਨਾਰਮਲੀ ਜੱਜਮੈਂਟ ਕਰ ਹੀ ਲਈ ਆ ਪਸ਼ੂਆਂ ਦੀ। ਇਹ ਝੋਟੀ ਪਹਿਲਾ ਸੂਆ, ਕੁੰਡੀ ਝੋਟੀ ਦਿਖਾ ਰਹੇ ਆ ਤੁਹਾਨੂੰ, ਬਿਲਕੁਲ ਕੁੰਡਾ, ਬਿਲਕੁਲ ਸਿੰਘ ਆ, ਛੋਟਾ ਸਿੰਘ ਆ।
ਬਰੀਡ ਚ ਮੈਂ ਪੂਰੀ ਆ ਐਨ ਪਿਓਰ ਮੋਰਾ ਜਿਹਨੂੰ ਆਖ ਦਿੰਦੇ ਉਹ ਚੀਜ਼ ਆ।
ਹਾਂਜੀ ਹਾਂਜੀ
ਬਟਨ ਵਾਲਾ ਚੱਡਾ ਕਿਤੇ ਕਾਹਨੂੰ ਗੱਲਾਂ ਵੇਖ ਕੱਟੀ।
ਹਾਂ
ਥੋੜਾ ਜਿਹਾ ਮਾਲ ਨਾ ਜਦੋਂ ਘਰੋਂ ਨਾ ਕੱਢੀਏ ਕਾਲਾ ਪੈਂਦਾ।
ਚਲੋ ਲਓ ਦੋਸਤੋ ਪਹਿਲਣ ਝੋਟੀ ਆ, ਨਵੀਂ ਆ ਝੋਟੀ, ਠੀਕ ਆ ਜੀ। ਸੋ ਮੋਸਟਲੀ ਸਾਰੇ ਵੀਰ ਕਈ ਨਾ ਕਿਸੇ ਵੀਰ ਦੀ ਇੱਛਾ ਹੁੰਦੀ ਚਲੋ ਪਹਿਲੇ ਦੂਜੇ ਸੂਏ ਪਸ਼ੂ ਖਰੀਦਣ ਦੀ, ਤੇ ਪਹਿਲਣ ਝੋਟੀ ਜਿਹੜੀ ਤੁਹਾਨੂੰ ਦਿਖਾਤੀ ਆ, ਥਣ ਦੇ ਵਿੱਚ ਬੜੀ ਸਾਫ ਸੁਥਰੀ ਆ ਵਿਖਾਲੇ ਤੋਂ। ਆਹ ਕਰੋ ਚੈੱਕ।
ਵੀਰੇ ਬਰੀਡ ਬਹੁਤ ਝੋਟੀ ਇਹਦੀ, ਦੇਖੋ ਨਸਲ।
ਸੋ ਲੇਵੇ ਲੂਵੇ ਵਿੱਥਾਂ ਵਿਰਲਾਂ ਵੈਸੇ ਸਾਰੇ ਪਸ਼ੂਆਂ ਦੀਆਂ ਬਿਲਕੁਲ ਚੰਗੀਆਂ ਨੇ, ਸੋਹਣੀ ਵੰਡ ਤੇ ਆਪਸੀ ਥਣ ਲੱਗੇ ਆ। ਆਹ ਕਰੋ ਚੈੱਕ, ਬਹੁਤ ਖੂਬਸੂਰਤ ਥਣ ਆ ਦੋਸਤੋ, ਹੱਥੀ ਚਵਾਈ ਦਾ ਥਣ ਆ, ਪਸਮਾ ਪਸਮੂ ਤੋਂ ਬਾਅਦ ਹੋਰ ਥਣ ਜਿਹੜੇ ਸਾਹਮਣੇ ਨਿਕਲ ਕੇ ਆਉਂਦੇ ਆ। ਤੇ ਅਮਰਤ, ਇਹਦਾ ਲੈਣ ਦੇਣ ਫਿਰ ਦੱਸ ਕੀ ਕਰਦਾ?
ਵੀਰੇ ਮੁੱਲ ਕਰਨ ਨੂੰ ਇਸ ਝੋਟੀ ਦਾ ਆਪਾਂ ਕਰਦੇ ਇੱਕ ਦਸ, ਇੱਕ ਪੰਦਰਾਂ, ਇੱਕ ਪੰਜ ਤੋਂ ਮਾਨਤਾਨ ਕਰਾਂਗੇ।
ਇੱਕ ਜ਼ਿਆਦਾ ਨਹੀਂ, ਇੱਕ ਪੰਜ
ਪੰਜ ਚੋਂ ਬਿਲਕੁਲ ਜਾਇਜ਼ ਵੀਰ। ਬਰੀਡ ਵੇਖੋ ਝੋਟੀ ਕੋਲ ਗਿਆਰਾਂ ਕਿਲੋ ਦੁੱਧ ਪੈਸੇ ਲਾ ਕੇ ਲਾ ਕੇ ਲਿਆਂਦੀ ਆ।
ਹੈ। ਅੱਛਾ
ਚੰਗੀ ਆ ਝੋਟੀ, ਕੁਆਲਿਟੀ ਵੇਖੋ, ਬੂਥੀ ਵੇਖੋ ਕਿੱਡੀ ਸੋਹਣੀ।
ਠੀਕ ਠੀਕ ਆ ਜੀ।
ਹਾਂ
ਲਓ ਜੀ, ਇੱਕ ਪੰਜ, ਇੱਕ ਪੰਜ ਚੋਂ ਮਾਨਤਾਨ ਦੱਸ ਰਿਹਾ ਵੀਰ ਅਮਰਤ ਸਿੰਘ, ਤੇ ਇੱਕ ਪੰਜ ਚੋਂ ਮਾਨਤਾਨ ਹੋ ਜਾਊਗਾ। ਬਾਕੀ ਝੋਟੀ ਨਵੀਂ ਆ, ਪਸ਼ੂ ਨਵਾਂ, ਚੰਗਾ ਪਸ਼ੂ ਧਾਨਾ ਕੋਈ ਵੀਰ ਲੈ ਕੇ ਜਾਂਦਾ। ਮਗਰ ਵੀ ਕੱਟੀ, ਮਗਰ ਵੀ ਕੱਟੀ ਆ।
ਬਿਲਕੁਲ ਆ ਜੈਡ ਬਲੈਕ।
ਬੱਚਾ ਵੀ ਤੁਹਾਨੂੰ ਦਿਖਾ ਦਿੰਦੇ, ਵੀਹਾਂ ਦਿਨਾਂ ਦੀ ਸੂਈ ਦੇ ਥੱਲੇ ਆਹ ਬੱਚਾ, ਬੱਚਾ ਵੀ ਵੇਖੋ ਤੁਸੀਂ, ਆਹ ਵੇਖੋ, ਕਰੋ ਚੈੱਕ, ਇਹ ਮਗਰ ਕੱਟੀ ਆ।
ਵੀਰੇ ਅਸਲ 'ਚ ਗੱਲ ਹੋਰ ਕੋਈ ਨਹੀਂ, ਚੀਜ਼ ਕੁਆਲਿਟੀ ਵਾਲੀ ਆ।
ਆ
ਰੁਪਈਏ ਆਪਾਂ ਸੱਤਰ ਪਝੱਤਰ ਦੀਆਂ ਮਈਆਂ ਪਾਉਂਦੇ ਰਹੇ ਐਰਕੀ, ਸਾਰੀਆਂ ਮਈਆਂ ਪਾਈਆਂ ਬਰੀਡ ਦੀਆਂ ਵਾ, ਚੰਗੀਆਂ ਨਾ ਮਈਆਂ ਵਾ।
ਚੰਗੇ ਆ ਪਸ਼ੂ, ਚੰਗੇ ਚੰਗੇ, ਹਾਂ
ਇਹ ਨਹੀਂ ਰੁਪਈਏ ਇਹਦੇ ਚਲੋ ਲੱਗੇ ਆ, ਪਰ ਹੈਗੀਆਂ ਚੰਗੀਆਂ ਵਾ, ਦੁੱਧ ਵਾਲੀਆਂ, ਉਹ ਜਿਹੀਆਂ ਖੋਟੀਆਂ ਮਈਆਂ ਨਹੀਂ।
ਬਿਲਕੁਲ ਜੀ ਬਿਲਕੁਲ।
ਇੱਕ ਤੇ ਮੈਂ ਹੁੰਦੀ ਦਸ ਕਿਲੋ ਦੁੱਧ ਦਊਗੀ, ਆਹ ਮਈਆਂ ਦੋਵੇਂ ਪੰਦਰਾਂ ਪੰਦਰਾਂ ਕਿਲੋ ਸੋਲਾਂ ਸੋਲਾਂ ਕਿਲੋ ਵਾਲੀਆਂ ਵਾ।
ਹੂੰ ਲਓ ਵੀ ਦੋਸਤੋ, ਵੱਡੀਆਂ ਮੱਝਾਂ ਨੇ ਆ।
ਇਹਨਾਂ ਦੀਆਂ ਮਈਆਂ ਦੇ ਲੇਵੇ ਵੇਖੋ, ਇਹ ਨਹੀਂ ਕੋਈ ਟਾਈਮ ਲੱਗਾ ਮੈਂ ਕੋਈ ਥਣ ਚ ਆਈ ਆ, ਬੱਚੇ ਲਾ ਕੇ ਪਸਮਾ ਕੇ ਵਿਖਾਵਾਂਗੇ ਆਪਾਂ।
ਚਲੋ ਜੀ ਠੀਕ ਆ।
ਹਾਂ
ਲਓ ਦੋਸਤੋ, ਬਾਕੀ ਮੱਝਾਂ ਸੋਹਣੀਆਂ, ਚੰਗੇ ਥਣ ਭਾਂਡੇ, ਚੰਗੇ ਬਖਾਲੇ ਆ, ਪਸ਼ੂ ਪਸੰਦ ਆਉਣਗੇ ਤੁਹਾਨੂੰ, ਇੱਥੇ ਆਣ ਕੇ ਵਿਜ਼ਿਟ ਕਰਕੇ ਜਿਹੜਾ ਵੀ ਜਜੂਗਾ ਉਹਦਾ ਸੌਦਾ ਕਰ ਲਿਓ।
ਇਹ ਸੂਈਆਂ ਸਵਾਈਆਂ ਵੀਰ ਆ ਕੇ ਚੋ ਕੇ ਤਸੱਲੀ ਕਰੇ ਕੋਈ ਵੀਰ।
ਠੀਕ ਆ ਜੀ। ਸੋ ਬਲੈਡਰ ਬੰਨੀ ਖੜੀਆਂ ਕਰਮਾਂ ਵਾਲੀਆਂ ਵੇਖੋ ਤੁਸੀਂ, ਬਹੁਤ ਸੋਹਣੇ ਬਖਾਲੇ ਤੇ ਚਵਾ ਪਸਮਾ ਦੀਆਂ ਵੀ ਗੱਲਾਂ ਹੀ ਗਾਂ ਦੀਆਂ ਨੇ, ਉਹ ਵੀ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵਿੱਚ। ਅਮਰਤ, ਇੱਕ ਨੰਬਰ ਬੋਲ ਗਏ ਵੀਰ।
ਹਾਂਜੀ ਵੀਰੇ ਨੰਬਰ ਆਪਣਾ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ, ਦੋਵਾਂ ਤੇ WhatsApp ਚੱਲਦਾ।
ਠੀਕ ਹੈ ਜੀ।
ਸੂਇਆ ਸਵਾਇਆ ਮਾਲ ਆ, ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੋ ਕੇ ਤਸੱਲੀ ਕਰੇ, ਮੁੜ ਕੇ ਲਾਮਾ ਨਹੀਂ ਲੈਣਾ। ਜਿਹੜਾ ਆਨਲਾਈਨ ਉਹ ਉਹਦੀ ਆਪਣੀ ਫੁੱਲ ਗਰੰਟੀ, ਕਿਉਂਕਿ ਮਈਆਂ ਖਰੀਆਂ ਦੁੱਧ ਵਾਲੀਆਂ, ਜਿੰਨਾ ਪਾਲੋਗੇ ਓਨਾ ਚੋਲੋਗੇ, ਗਾੜੀ ਕਿਸਮਤ ਆਪਣੀ ਹੈ ਨਾ।
ਹੂੰ ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹ ਪਸ਼ੂ ਸੀਗੇ ਅੱਜ ਜਿਹੜੇ ਫਿਲਹਾਲ ਅੰਮ੍ਰਿਤ ਦੇ ਬਿਲਕੁਲ ਇਸ ਕਿੱਲੇ ਦੇ ਉੱਪਰ ਆਪਾਂ ਤੁਹਾਨੂੰ ਦਿਖਾਏ ਆ।
ਕਿਉਂਕਿ।
ਐਨੀਮਲ ਚੰਗੇ ਆ, ਪਸ਼ੂ ਚੰਗੇ ਆ। ਇੱਥੇ ਆਣ ਕੇ ਮੇਰਾ ਵੀਰ ਤੁਸੀਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਿਓ ਚੋ ਕੇ, ਠੀਕ ਆ ਜੀ। ਸੋ ਬਾਕੀ ਮੱਝਾਂ ਚੰਗੀਆਂ ਨੇ, ਜਿਹੋ ਜਿਹਾ ਰੇਟ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਆ, ਠੀਕ ਆ ਜੀ। ਤੇ ਬਾਕੀ ਚੰਗੀਆਂ ਝੋਟੀਆਂ ਵੀ ਤੁਹਾਨੂੰ ਦਿਖਾਈਆਂ ਨੇ ਵਿੱਚ। ਬਾਕੀ ਥਣ ਲੇਵੇ ਤੋਂ ਵੇਖ ਕੇ ਸਾਰੇ ਵੀਰਾਂ ਨੇ ਤੁਸੀਂ ਆਈਡੀਆ ਲਾ ਲਿਆ ਹੋਊਗਾ, ਠੀਕ ਆ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।